ਤੜਕਸਾਰ ਇੱਕ ਸੜਕ ਹਾਦਸਾ ਵਾਪਰਿਆ ਤੇ ਇਸ ਸੜਕ ਹਾਦਸੇ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਚੁੱਕੀ ਹੈ। ਦਰਅਸਲ ਬੁਲਟ ਦੇ ਉੱਤੇ ਸਵਾਰ ਹੋ ਕੇ ਪਤੀ ਪਤਨੀ ਧਾਰਮਿਕ ਸਥਾਨ ਦੇ ਉੱਤੇ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਉਹਨਾਂ ਨੂੰ ਮੌਤ ਇਸ ਤਰ੍ਹਾਂ ਘੇਰਾ ਪਾਏਗੀ, ਇਸ ਦਾ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ। ਦਰਅਸਲ ਟਰੱਕ ਜਿਹੜਾ ਹੈ ਕਾਲ ਬਣ ਕੇ ਆਉਂਦਾ ਹੈ, ਪਤੀ ਪਤਨੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪਤੀ ਪਤਨੀ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਇਹ ਵਿਆਹਿਆ ਜੋੜਾ ਜਿਹੜਾ ਹੈ ਆਪਣੇ ਪਿੱਛੇ ਦੋ ਨਿੱਕੇ ਨਿੱਕੇ ਮਾਸੂਮ ਬੱਚੇ ਛੱਡ ਚੁੱਕਿਆ ਹੈ। ਦੋ ਮਾਸੂਮ ਬੱਚਿਆਂ ਦੇ ਸਿਰ ਦੇ ਉੱਤੋਂ ਪਿਓ ਦਾ ਸਾਇਆ, ਮਾਂ ਦਾ ਸਾਇਆ ਸਦਾ ਦੇ ਲਈ ਉੱਠ ਚੁੱਕਿਆ ਹੈ। ਇਹ ਮਾਸੂਮ ਬੱਚੇ ਜਿਹੜੇ ਹੈ ਅਨਾਥ ਹੋ ਚੁੱਕੇ ਨੇ। ਤਾਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਮ੍ਰਿਤਕ ਦੇਹਾਂ ਨੂੰ ਸੜਕ ਦੇ ਉੱਤੇ ਰੱਖ ਕੇ ਜਾਮ ਲਗਾ ਦਿੱਤਾ ਗਿਆ। ਬੇਹੱਦ ਭਾਵੁਕ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇਸ ਪਤੀ ਪਤਨੀ ਦਾ ਆਖਿਰਕਾਰ ਕੀ ਕਸੂਰ ਸੀ, ਜਿਹੜੇ ਕਿ ਘਰੋਂ ਤਾਂ ਧਾਰਮਿਕ ਸਥਾਨ ਦੇ ਉੱਤੇ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਟਰੱਕ ਡਰਾਈਵਰ ਦੀ, ਜੋ ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਉਸ ਦੀ ਗਲਤੀ ਕਰਕੇ ਇਹ ਟੱਕਰ ਹੁੰਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਟਰੱਕ ਡਰਾਈਵਰ ਨੇ ਸ਼ਰਾਬ ਦਾ ਸੇਵਨ ਕੀਤਾ ਹੋਇਆ ਸੀ, ਜਿਸ ਕਰਕੇ ਗਲਤ ਸਾਈਡ ਜਾ ਕੇ ਇਹ ਟੱਕਰ ਮਾਰ ਦਿੱਤੀ ਗਈ ਹੈ ਬੁਲਟ ਸਵਾਰ ਪਤੀ ਪਤਨੀ ਨੂੰ, ਜਿਸ ਕਰਕੇ ਦੋਵਾਂ ਦੀ ਮੌਤ ਹੋ ਚੁੱਕੀ ਹੈ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮੁੱਲਾਂਪੁਰ ਦਾਖਾ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਸ਼ਰਾਬੀ ਟਰੱਕ ਡਰਾਈਵਰ ਦੀ ਲਾਪਰਵਾਹੀ ਦੇ ਕਰਕੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ ਸਿਰ ਦੇ ਉੱਤੋਂ ਪਿਓ ਦਾ ਸਾਇਆ ਉੱਠ ਚੁੱਕਿਆ ਹੈ। ਬੇਹੱਦ ਭਾਵੁਕ ਕਰਦੀਆਂ ਇਹ ਤਸਵੀਰਾਂ ਨੇ। ਲੁਧਿਆਣਾ ਸਿੱਧਵਾਂ ਬੇਟ ਰੋਡ ਦੇ ਉੱਤੇ ਜੋ ਜੰਮੂ ਕਟੜਾ ਹਾਈਵੇ ਹੈ, ਉਸ ਦੇ ਨਜ਼ਦੀਕ ਜੋ ਪੁਲ ਬਣਾਇਆ ਜਾ ਰਿਹਾ ਸੀ, ਉੱਥੇ ਇਹ ਹਾਦਸਾ ਵਾਪਰਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਿਕ ਮੈਂਬਰ ਇਸ ਵੇਲੇ ਸੜਕ ਦੇ ਉੱਤੇ ਬੈਠ ਕੇ ਵਿਰਲਾਪ ਕਰਦੇ ਹੋਏ ਵਿਖਾਈ ਦੇ ਰਹੇ ਨੇ। ਇੱਥੋਂ ਤੱਕ ਕਿ ਮ੍ਰਿਤਕ ਦੇਹਾਂ ਨੂੰ ਸੜਕ ਦੇ ਉੱਤੇ ਰੱਖ ਕੇ ਹੀ ਜੋ ਹੈ ਧਰਨਾ ਲਗਾਇਆ ਜਾ ਰਿਹਾ ਹੈ। ਤਾਂ ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।
ਇਹ ਸਾਡੀ ਬੇਟੀ ਸੀਗੀ, ਸਾਡੇ ਵੀਰ ਦੀ ਕੁੜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਚੰਗਲਾ ਪਿੰਡ ਵਿਆਹੀ ਸੀਗੀ, ਉਹਦਾ ਨਾਲ ਘਰ ਵਾਲਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ ਗੱਡੀ ਦੇ ਨਾਲ।
ਤੇ ਗੱਡੀ ਵਾਲੇ ਦੇ ਕਾਗਜ਼ ਪੂਰੇ ਸੀ ਜੀ, ਡਰਾਈਵਰ ਦੇ ਜੀ ਜਾਂ ਕੋਈ?
ਗੱਡੀ ਕਬਾੜ ਗੱਡੀ ਆ ਜੀ, ਜਿਵੇਂ ਸਾਨੂੰ ਪਤਾ ਲੱਗਿਆ ਵੀ 70 75 ਮਾਡਲ ਗੱਡੀ ਆ ਤੇ ਮੂਹਰੇ ਨੰਬਰ ਪਲੇਟ ਉਹਦੇ ਹੋਰ ਰੰਗ ਦੀ ਆ, ਪਿੱਛੇ ਹੋਰ ਰੰਗ ਦੀ ਆ, ਅਣਫਿੱਟ ਗੱਡੀ ਆ। ਜਿਹੜਾ ਉੱਤੇ ਡਰਾਈਵਰ ਚਲਾ ਰਿਹਾ ਸੀ, ਉਹ ਵੀ ਬੁੜਾ ਡਰਾਈਵਰ ਸੀਗਾ।
ਚਿੱਟੀ ਦਾੜੀ ਸੀ, ਦਾਰੂ ਪੀਤੀ ਸੀ, ਰੱਜਿਆ ਹੋਇਆ ਸੀ ਦਾਰੂ ਦੇ ਨਾਲ, ਲਾਇਸੈਂਸ ਉਹਦੇ ਕੋਲ ਹੈ ਨਹੀਂ ਸੀ, ਗੱਡੀ ਦੇ ਨਾਲ ਕੋਈ ਪੇਪਰ ਨਹੀਂ ਅਸੀਂ ਦੇਖਿਆ, ਚੈੱਕ ਕੀਤਾ ਆਨਲਾਈਨ, ਤੇ ਗੱਡੀ ਵੀ ਅਨਫਿਟਨੈਸ ਆ। ਗਲਤੀ ਮਾਲਕ ਦੀ ਹੈ ਜੀ, ਜਿੰਨੀ ਅਸੀਂ ਸਮਝਦੇ, ਡਰਾਈਵਰ ਤੋਂ ਵੱਧ ਗਲਤੀ ਮਾਲਕ ਦੀ ਹੈ, ਜਿਹੜੇ ਇਹੋ ਜਿਹੇ ਡਰਾਈਵਰ ਨੂੰ ਰੱਖਦੇ।
ਕਿ ਮਾਲਕ ਦੇ ਵੀ ਕਾਰਵਾਈ ਕਰਾਉਂਗੇ ਤੁਸੀਂ?
ਅਸੀਂ ਬਿਲਕੁਲ ਮੰਗ ਕਰਾਂਗੇ ਮਾਲਕਾਂ ਤੇ, ਇੱਕ ਨਹੀਂ, ਇਹੋ ਜਿਹੇ ਜਿੰਨੇ ਵੀ ਕੋਈ ਮਾਲਕ ਆ, ਇਹਨਾਂ ਨੂੰ ਸਖਤੀ ਨਾਲ ਇਹਨਾਂ ਤੇ ਪੇਸ਼ ਹੋਣਾ ਚਾਹੀਦਾ, ਇਹੋ ਜਿਹੇ ਡਰਾਈਵਰਾਂ ਨੂੰ ਗੱਡੀਆਂ ਤੋਂ ਲਹਾਉਣਾ ਚਾਹੀਦਾ।
ਜੀ।
ਅੱਗੇ ਵਾਸਤੇ ਕੋਈ ਇਹੋ ਜਿਹੀ ਦੁਰਘਟਨਾ ਜਿਹੜੀ ਨਾ, ਜੇ ਉਹ ਪਹਿਲਾਂ ਦੇਖ ਕੇ ਚੰਗਾ ਡਰਾਈਵਰ ਰੱਖਦਾ, ਮਾੜੇ ਡਰਾਈਵਰ ਨੂੰ, ਸ਼ਰਾਬੀ ਨੂੰ ਨਾ ਰੱਖਦਾ, ਤਾਂ ਭਾਣਾ ਸ਼ਾਇਦ ਨਾ ਵੀ।
ਹਾਂ, ਮਤਲਬ ਪੋਸਟਮਾਰਟਮ ਲਾਸ਼ਾਂ ਲੈ ਜਾ ਰਹੇ ਕਿ ਜੀ ਨਹੀਂ?
ਹਾਂ, FIR ਦਰਜ ਹੋ ਚੁੱਕੀ ਹੈ ਜੀ, ਲੈ ਜਾ ਰਹੇ।
ਠੀਕ ਹੈ ਜੀ।
ਕਿ ਹੰਬੜਾ ਤੋਂ, ਲੁਧਿਆਣਾ ਤੋਂ ਸਿੱਧਵਾਂ ਬੇਟ ਰੋਡ ਆ ਜਿਹੜਾ, ਇਹ ਜੋ ਆਪਾਂ ਹੁਣ ਇੱਥੇ ਖੜੇ ਆ, ਇਹ ਜੰਮੂ ਕਟਰਾ ਨੈਸ਼ਨਲ ਹਾਈਵੇ ਜੋ ਜਾ ਰਿਹਾ ਵਾ, ਇਹ ਭੱਠਾ ਧੂਏ ਦੇ ਨਜ਼ਦੀਕ ਹੀ ਉੱਥੇ ਇਹ ਘਟਨਾ ਵਾਪਰੀ ਹੈ।
ਇਹ ਡਰਾਈਵਰ ਦਾ ਨਾਮ ਕੀ ਜਿਹੜਾ ਗੱਡੀ ਚਲਾ ਰਿਹਾ ਸੀ? ਮੈਨੂੰ
ਇਹ ਡਰਾਈਵਰ ਦਾ ਨਾਮ ਸੂਰਤ ਸਿੰਘ, ਵਾਸੀ ਪਿੰਡ ਪੜੈਣ ਹੈ ਜੀ।
ਅੱਛਾ, ਤੇ ਬੱਚੇ ਕਿੱਡੇ ਕਿੱਡੇ ਕੁ ਜਿਹੜੇ ਇਹਨਾਂ ਦੇ ਮੀਆਂ ਬੀਬੀ ਦੇ ਚੱਲੇ ਜਿਹਦੇ ਚੱਲ ਗਏ?
ਇਹ ਇੱਕ ਬੱਚਾ 4 ਤੋਂ 5 ਸਾਲ ਦਾ ਬੇਟਾ ਇਹਨਾਂ ਦਾ ਤੇ ਇੱਕ ਬੇਟੀ ਹੈ ਜੋ ਕਿ ਸਾਲ ਕੁ ਦੀ ਹੋਊਗੀ ਮਸਾਂ।
ਇਹ ਮੁੰਡੇ ਦਾ ਡੈਡੀ ਹੈਗਾ ਜੀ?
ਨਹੀਂ ਜੀ, ਉਹ ਮੁੰਡੇ ਦੇ ਡੈਡੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਜੀ, ਅੱਜ ਤੋਂ ਤਕਰੀਬਨ 10 ਤੋਂ 12 ਸਾਲ ਪਹਿਲਾਂ।
ਬੜਾ ਮੰਦਭਾਗੀ ਘਟਨਾ ਜੀ। ਤੇ ਕੋਈ ਕੋਈ ਕਾਰਵਾਈ ਕੀ ਰਹੀ ਪੁਲਿਸ ਜੀ ਇਸ ਟਾਈਮ?
ਬਹੁਤ ਬਹੁਤ ਦੁਖਦਾਈ। ਇਸ ਟਾਈਮ ਜੀ ਪੁਲਿਸ ਇਹ ਕਹਿ ਰਹੀ ਆ ਕਿ ਤੁਸੀਂ ਇੱਥੋਂ ਡੈੱਡ ਬੋਡੀ ਨੂੰ ਚੱਕੋ ਤੇ ਅਸੀਂ ਆਪਣੀ ਜੋ ਕਾਗਜ਼ੀ ਕਾਰਵਾਈ ਹੋਊਗੀ ਉਹ ਉਲੀਕ ਰਹੇ ਹਾਂ।
ਤੇ ਮੰਦਭਾਗੀ ਘਟਨਾ ਸਿੱਧਵਾਂ ਬੇਟ ਲੁਧਿਆਣਾ ਰੋਡ ਤੇ ਪਿੰਡ ਭੱਠਾ ਧੂਆ ਲਾਗੇ ਵਾਪਰੀ ਆ, ਜਿੱਥੇ ਪਿੰਡ ਚੰਗਣ ਦੇ ਰਹਿਣ ਵਾਲੇ ਮੀਆਂ ਬੀਬੀ
ਪ੍ਰਦੀਪ ਸਿੰਘ
ਮੌਤ ਦੇ ਕਲਾਵੇ ਚਲੇ ਗਏ। ਉਹ ਮੌਤ ਦਾ ਕਲਾਵਾ ਆਹ ਖੂਨੀ ਗੱਡੀ ਜਿਹੜੀ ਮੇਰੇ ਮਗਰ, ਕੈਮਰਾਮੈਨ ਕਹੂੰ ਦਿਖਾਓ, ਇਸ ਗੱਡੀ ਨੂੰ ਸੂਰਤ ਸਿੰਘ ਨਾਮ ਦਾ ਕੋਈ ਵਿਅਕਤੀ ਪਿੰਡ ਪੜੈਣ ਦਾ ਚਲਾ ਰਿਹਾ ਸੀ, ਜਿਹੜਾ ਕਿ ਸ਼ਰਾਬ ਦੇ ਨਸ਼ੇ 'ਚ ਧੁੱਤ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਥੋਂ ਦੇ ਲੋਕ ਕਹਿ ਰਹੇ ਆ ਜਿਨ੍ਹਾਂ ਨੇ ਉਸ ਨੂੰ ਫੜਿਆ ਅਤੇ ਪੁਲਿਸ ਨੇ ਉਸ ਦਾ ਮੁਲਾਜ਼ਾ ਕੀਤਾ। ਪੁਲਿਸ ਨੇ ਤਸਦੀਕ ਕੀਤਾ, ਥਾਣਾ ਦਾਖਾ ਦੀ ਪੁਲਿਸ ਨੇ, ਕਿ ਉਹ ਨਸ਼ੇ ਦੇ ਵਿੱਚ ਪੂਰਾ ਧੁੱਤ ਸੀਗਾ। ਉਸ ਇਨਸਾਨ ਨੇ ਇੱਕ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ।
ਦੇਖੋ, ਮੈਂ ਜਦੋਂ ਆਇਆ, ਮੈਂ ਜਦੋਂ ਗੱਡੀ ਮੰਗਾਈ, ਗੱਡੀ ਮੰਗਾ ਕੇ ਮੈਂ ਕਿਹਾ ਵੀ
ਦੇਖੋ ਪ੍ਰਧਾਨ ਜੀ, ਮੈਂ ਇੱਕ ਬੇਨਤੀ ਕਰਦਾ, ਬਹੁਤ ਮਾੜਾ ਕੰਮ ਹੋਇਆ। ਇੱਕ ਪਰਿਵਾਰ ਦੇ ਦੋ ਜੀ ਚਲੇ ਗਏ ਨਾ, ਉਹ ਘਰੋਂ ਪਤਾ ਨਹੀਂ ਕਿਸ ਗੱਲੋਂ ਗਏ, ਕੀ ਕੀ ਗੱਲ ਸੀ। ਜਿਹਦੀ ਦੇਖੋ ਗਲਤੀ ਹੈ, ਅਸੀਂ ਟਰੱਕ ਡਰਾਈਵਰ ਕਾਬੂ ਕੀਤਾ ਹੋਇਆ।
ਦੇਖੋ ਜੀ,
ਬਣਦੀ ਕਾਰਵਾਈ ਕਰ ਰਹੇ ਹਾਂ, ਪਰਚਾ ਦੇ ਰਹੇ ਹਾਂ। ਬਿਲਕੁਲ ਬਾਈ ਜੀ, ਪ੍ਰਧਾਨ ਜੀ, ਬਿਲਕੁਲ ਉਹੀ ਗੱਲ ਬਿਲਕੁਲ ਪਰਚਾ ਦੇ ਰਹੇ ਹਾਂ, ਉਹਦਾ ਮੁਲਾਜ਼ਾ ਵੀ ਕਰਾਵਾਂਗੇ, ਠੀਕ ਹੈ?
ਨੰਬਰ ਪਲੇਟ ਤੋਂ।
ਪਰਚਾ ਦੇ ਬਿਲਕੁਲ, ਬਿਲਕੁਲ, ਠੀਕ ਹੈ।
ਜੀ ਮੈਂ ਇਸੇ ਜਿੱਤੇ ਉਹਨੇ ਕਰਾਇਆ ਆਪਣੇ। ਗੁਰਸੇਵਕ ਕਰਾ ਨੇ ਕਰਾਇਆ, ਗੁਰਸੇਵਕ ਇਸੇ।
ਤੇ ਬਣਦੀ ਕਾਰਵਾਈ ਜੋ ਕਰ ਰਹੇ ਆ, FIR।
ਮੁਲਾਜ਼ਾ ਹਜੇ ਹੋਇਆ ਨਹੀਂ ਜੀ?
ਜੀ, 2 ਘੰਟੇ
ਮੁਲਾਜ਼ਾ ਹੋਇਆ ਨਹੀਂ ਹਜੇ। ਤੁਹਾਡਾ ਬੰਦਾ ਕਹਿ ਰਿਹਾ ਸੀ ਕਿ ਮੁਲਾਜ਼ਾ ਹੋ ਗਿਆ।
ਗੱਲ ਤਾਂ ਕਰ ਲੈਣ ਦੋ।
ਉਹ ਤਾਂ ਕਹਿ ਰਿਹਾ ਮੁਲਾਜ਼ਾ ਹੋ ਗਿਆ ਜੀ।
ਬਾਈ ਜੀ, ਮੈਂ
ਕਰਾ ਰਿਹਾ ਐਸੇ ਗੁਰਸੇਵਕ ਸਿੰਘ, ਮੈਂ
ਯਾਰ ਕਿਸੇ ਪਾਸੇ ਹੋਰ ਆਇਆ ਬ੍ਰਦਰ, ਮੈਂ ਟੀਮ ਭੇਜੀ ਹੋਈ ਆ, ਉਹ ਚੱਲ ਰਿਹਾ ਪ੍ਰੋਸੈਸ। ਮੈਂ ਤੁਹਾਨੂੰ ਜਸਟ ਦੱਸ ਰਿਹਾ ਵੀ ਮੁਲਾਜ਼ਾ ਵੀ
ਐਪਲੀਕੇਸ਼ਨ ਲਿਖਣਗੇ।
ਠੀਕ ਹੈ।
ਮੇਰੀ ਪਹਿਲਾਂ ਪ੍ਰਧਾਨ ਜੀ ਨਾਲ ਗੱਲ ਹੋਈ ਸੀ ਵੀ ਕਹਿੰਦੇ ਮੁਲਾਜ਼ਾ ਹੋਣਾ ਚਾਹੀਦਾ। ਮੈਂ ਦੱਸਦੀ ਗੱਲ ਵੀ ਮੁਲਾਜ਼ਾ ਵੀ ਸਾਰਾ ਕੁਝ ਹੋਊਗਾ, ਬਿਲਕੁਲ ਹੋਊਗਾ, ਠੀਕ ਹੈ? FIR ਹੋਣੀ ਹੋਣੀ, ਤੁਹਾਡਾ ਬਿਆਨ ਲੈ ਕੇ FIR ਹੋਣੀ ਭੇਜ ਕੇ ਥਾਣੇ ਦਰਜ ਕਰਾਵਾਂਗੇ।
ਪਹਿਲਾਂ।
ਤੁਸੀਂ ਮਾਲਕਾ ਗੱਡੀ ਦੇ ਉਹ
ਪਹਿਲਾਂ ਹੋਣਾ ਚਾਹੀਦਾ, ਪਹਿਲਾਂ ਦੀਆਂ ਗੱਲਾਂ।
ਹੋ ਗਿਆ ਪਹਿਲਾਂ।
ਸਾਰੀ ਨੇ ਜਿਹੜੀ ਨੇ ਉਹ FRI ਕੀਤੀ ਸੀ, ਉਹਨਾਂ ਨੇ ਨਾ ਕੰਪਿਊਟਰ ਤੇ ਰੈਟੀ ਕਰਤੀ, ਸਾਫ ਹੀ ਕਰਤੀ, ਸਾਨੂੰ ਪਤਾ ਸਾਡੇ ਨਾਲ ਹੋਇਆ ਹੋਇਆ।
ਪਿੰਡ ਦਾ
ਤੁਸੀਂ ਗੱਲਾਂ ਜਿਹੜੀ ਗੱਲ ਕਰਨ ਵਾਲੀ ਆ, ਉਹ ਤਾਂ ਕਰਦੇ ਨਹੀਂ।
ਚਲੋ ਕਰੋ, ਲਿਖਾਓ ਬਸ।
ਲਿਖਾਓ,
ਖੜ ਜਾ, ਮੈਂ ਲੈ ਕੇ
ਜਿੰਨਾ ਟਾਈਮ ਦੇਖੋ ਜੀ, ਜਿੰਨਾ ਟਾਈਮ ਉਹਦਾ ਮੁਲਾਜ਼ਾ ਨਹੀਂ ਹੋ ਜਾਂਦਾ, ਰਿਪੋਰਟ ਨਹੀਂ ਆਉਂਦੀ, ਅਲਕੋਹਲ ਨਹੀਂ ਪਤਾ ਲੱਗਦਾ ਕਿੰਨੇ ਪਰਸੈਂਟ ਆ ਉਹਨਾਂ, ਬਸ ਫਿਰ ਉਹਨਾਂ ਟਾਈਮ ਅਸੀਂ ਬੋਡੀਆਂ ਨਹੀਂ ਚੱਕਣੀਆਂ ਜਿੰਨਾ ਟਾਈਮ ਰਿਪੋਰਟ ਨਹੀਂ ਆਉਂਦੀ ਮੁਲਾਜ਼ੇ ਦੀ ਉਹਦੀ। ਇਹਨਾਂ ਤੁਹਾਨੂੰ ਦੱਸ
ਲਿਖਾਓ ਯਾਰ, ਦੇਖੋ।
ਯਾਰ, ਬਿਆਨ ਤਾਂ ਲਿਖਾਓ, ਦੇਖੋ।
ਮਾੜਾ ਕੰਮ ਹੋਇਆ, ਕੋਈ ਬਿਆਨ ਤਾਂ ਲਿਖਾਓ ਨਾ ਘੱਟੋ ਘੱਟ ਵੀ ਆ ਕੇ।
ਬਿਆਨ ਲਿਖਾ ਰਹੇ ਜੀ।
ਪਬਲਿਕ ਦੇ ਨੇ ਜੀ, ਕੱਲ ਨੂੰ ਪਬਲਿਕ ਮੁੱਕਰ ਕੇ ਕੋਰਟ ਜਾ ਕੇ ਫਿਰ
ਜੇ ਮਾਲਕ ਮੁੱਕਰ ਗਿਆ, ਉਹਨਾਂ ਨਾਲ ਇਨਸਾਫ ਨਾ ਹੋਇਆ। ਜੇ ਮਾਲਕ ਮੁੱਕਰ ਗਏ, ਉਹਨਾਂ ਨਾਲ ਇਨਸਾਫ ਨਾ ਹੋਇਆ, ਫਿਰ ਕੀ ਹੋਊਗਾ?
ਜੇ ਮਾਲਕ ਮੁੱਕਰ ਜੇ ਫਿਰ?
ਮਾਲਕ ਦੀ ਬਾਈ ਗੱਲ ਨਹੀਂ ਕਰਦਾ ਮੈਂ, ਪਰਿਵਾਰ ਦੀ ਗੱਲ ਕਰਦਾ। ਇਹਦਾ ਬਿਆਨ ਹੋਊਗਾ, ਪਰਚਾ ਹੋਊਗਾ।
ਗੱਲ ਠੀਕ ਆ, ਜੇ ਗੱਡੀ ਵਾਲਾ ਮਾਲਕ ਹੀ ਮੁੱਕਰ ਜੇ?
ਕੀ ਮੁੱਕਰ ਕੋਈ ਜੀ ਉਹ?
ਵੀ ਮੇਰੇ ਬੰਦੇ ਨੇ ਇਹ ਕੰਮ ਕੀਤਾ ਹੀ ਨਹੀਂ।
ਤੁਸੀਂ ਉਹਨਾਂ ਨੂੰ ਮਾਲਕਾਂ ਨੂੰ ਬੁਲਾ ਲਓ।
ਸਕਦੇ ਆ ਬਾਈ ਉਹ।
ਉਹ ਯਾਰ, ਉਹਨੂੰ ਡਰ ਲੱਗਦਾ।
ਮਾਲਕਾਂ ਨੂੰ ਬੁਲਾ
ਮਾਲਕਾਂ ਨੂੰ ਬੁਲਾਓ, ਉਹਨਾਂ ਨੂੰ ਡਰ ਲੱਗਦਾ।
ਉਹ ਬਾਈ ਜੀ, ਗੱਲ
ਤੁਸੀਂ ਸਹੀ ਮੈਨੇਜਰ ਤੁਹਾਡੀ ਸ਼ਾਪ
ਬਾਈ ਜੀ, ਬੁਲਾ ਕੇ ਪਹਿਲਾਂ ਜਿਹੜਾ ਯਾਰ ਪਹਿਲਾਂ ਕਾਰਵਾਈ ਦਾ ਸਾਡਾ ਪਹਿਲਾਂ ਕੰਮ ਹੈ FIR ਦਰਜ ਕਰਨਾ ਸੀ।
ਉਹ ਆ ਗਈ ਭਰਾ ਵਾ ਵੱਡਾ।
ਇਹ ਭਰਾ
ਜਿਹੜੇ ਸਾਡੇ।